ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਅੱਜ ਦਾ ਗੱਲ ਕਰਨ ਦਾ ਟੋਪਿਕ ਹੈ ਗੁਰਬਾਣੀ। ਆਪਾਂ ਆਪਣੇ ਬੱਚਿਆਂ ਨੂੰ ਮਹਿੰਗੇ ਤੋਂ ਮਹਿੰਗੇ ਕਨਵੈਂਟ ਸਕੂਲਾਂ ਦੇ ਵਿੱਚ, ਇੰਗਲਿਸ਼ ਮੀਡੀਅਮ ਦੇ ਵਿੱਚ ਪੜ੍ਹਾਉਂਦੇ ਹਾਂ ਅਤੇ ਪਰ ਆਪਾਂ ਉਹਨਾਂ ਨੂੰ ਗੁਰਬਾਣੀ ਦੀ ਸਿੱਖਿਆ ਨਹੀਂ ਦਿੰਦੇ। ਮੈਂ ਤੁਹਾਨੂੰ ਇਹੀ ਦੱਸਣਾ ਚਾਹੁੰਦਾ ਕਿ ਜਿਸ ਤਰ੍ਹਾਂ ਆਪਾਂ ਕਨਵੈਂਟ ਸਕੂਲਾਂ ਦੇ ਵਿੱਚ ਪੜ੍ਹਾਉਣ ਨੂੰ ਅਤੇ ਵੱਖ ਵੱਖ ਵਿਸ਼ਿਆਂ ਨੂੰ ਮੇਨ ਮੰਨ ਕੇ ਚੱਲਦੇ ਹਾਂ, ਉਸੇ ਤਰ੍ਹਾਂ ਗੁਰਬਾਣੀ ਨੂੰ ਵੀ ਮੇਨ ਵਿਸ਼ਾ ਮੰਨ ਕੇ ਨਾਲ ਲਿਆ ਜਾਵੇ। ਇਸ ਤਰ੍ਹਾਂ ਹੀ ਆਪਣੇ ਬੱਚੇ ਸਿੱਖ ਧਰਮ ਬਾਰੇ ਜਾਣੂ ਹੋਣਗੇ। ਦੂਸਰਾ, ਗੁਰਬਾਣੀ ਮਾਨਸਿਕ ਅਤੇ ਬੌਧਿਕ ਵਿਕਾਸ ਕਰਦੀ ਹੈ, ਜਿਹੜੇ ਕਿ ਹੋਰ ਸਬਜੈਕਟ ਨਹੀਂ ਕਰ ਸਕਦੇ। ਇਸ ਲਈ ਜ਼ਰੂਰੀ ਹੈ ਕਿ ਬੱਚਿਆਂ ਨੂੰ ਪੜ੍ਹਾਈ ਦੇ ਨਾਲ ਨਾਲ ਗੁਰਬਾਣੀ ਦੀ ਵੀ ਪੂਰੀ ਸਿੱਖਿਆ ਦਿੱਤੀ ਜਾਵੇ, ਕਿਸੇ ਪਾਸੇ ਕੋਈ ਕਮੀ ਨਾ ਰਹੇ। ਆਪਾਂ ਕਨਵੈਂਟ ਸਕੂਲਾਂ ਦੇ ਵਿੱਚ ਪੜ੍ਹਾਉਣ ਨੂੰ ਤਾਂ ਫਸਟ ਚੋਇਸ ਦਿੰਦੇ ਹਾਂ ਅਤੇ ਪਰ ਗੁਰਬਾਣੀ ਵਾਲੇ ਪਾਸੇ ਕੋਈ ਨਹੀਂ ਜਾਂਦਾ। ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣੇ ਲਈ ਦੇਖ ਲਓ ਸਾਰਾ ਸਰਬੰਸ ਵਾਰਤਾ, ਫਿਰ ਆਪਾਂ ਸਿੱਖ ਧਰਮ ਬਾਰੇ ਆਪਣੇ ਬੱਚਿਆਂ ਨੂੰ ਕਿਉਂ ਨਹੀਂ ਦੱਸ ਰਹੇ? ਵੱਧ ਤੋਂ ਵੱਧ ਸਿੱਖ ਧਰਮ ਬਾਰੇ ਆਪਣੇ ਬੱਚਿਆਂ ਨੂੰ ਦੱਸੋ ਅਤੇ ਜੋੜੋ, ਕਿਉਂਕਿ ਜੇ ਆਪਾਂ ਨੂੰ ਕੋਈ ਦੱਸਣ ਵਾਲਾ ਹੈ ਨਹੀਂ ਸੀ, ਚਲੋ ਠੀਕ ਹੈ, ਪਰ ਆਪਾਂ ਤਾਂ ਹੁਣ ਪੜ੍ਹੇ ਲਿਖੇ ਹਾਂ ਨਾ, ਆਪਣਾ ਫਰਜ਼ ਬਣਦਾ ਕਿ ਆਪਣੇ ਬੱਚਿਆਂ ਨੂੰ ਸਿੱਖ ਧਰਮ ਨਾਲ ਜੋੜੀਏ ਅਤੇ ਗੁਰਬਾਣੀ ਦੀ ਸਿੱਖਿਆ ਦੇਈਏ। ਗੁਰਬਾਣੀ ਨੇ ਆਪਣੇ ਬੱਚਿਆਂ ਦੇ ਜੀਵਨ ਨੂੰ ਇਹੋ ਜਿਹੀ ਸੇਧ ਦੇਣੀ ਹੈ ਕਿ ਆਪਾਂ ਟੈਨਸ਼ਨ ਫਰੀ ਹੋ ਜਾਂਗੇ। ਜਿਹੜਾ ਬੱਚਾ ਗੁਰਬਾਣੀ ਨਾਲ ਜੁੜ ਜਾਂਦਾ ਨਾ, ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੀ ਕਿਰਪਾ ਉਸ 'ਤੇ ਫੁੱਲ ਹੋ ਜਾਂਦੀ ਹੈ। ਉਸਨੂੰ ਜ਼ਿੰਦਗੀ ਦੇ ਵਿੱਚ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਰਹਿੰਦੀ। ਮੈਂ ਤਾਂ ਛੋਟੀ ਤੋਂ ਛੋਟੀ, ਵੱਡੀ ਤੋਂ ਵੱਡੀ ਇਹੀ ਕੋਸ਼ਿਸ਼ ਕਰਦਾ ਰਹਿੰਦਾ ਕਿ ਵੱਧ ਤੋਂ ਵੱਧ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜਿਆ ਜਾਵੇ। ਜਿੰਨਾ ਮੈਨੂੰ ਗਿਆਨ ਹੈਗਾ, ਉਨਾ ਮੈਂ ਲੋਕਾਂ ਨਾਲ ਸ਼ੇਅਰ ਕਰਦਾ ਰਹਿੰਦਾ ਅਤੇ ਵੰਡਦਾ ਰਹਿੰਦਾ। ਮੈਂ ਕੋਈ ਬਾਹਲਾ ਵੱਡਾ ਪ੍ਰਚਾਰਕ ਤਾਂ ਹੈ ਨਹੀਂ ਗਾ, ਪਰ ਮੇਰੀ ਨਿੱਕੀ ਜਿਹੀ ਕੋਸ਼ਿਸ਼ ਹੈ ਅਤੇ ਸਾਰੀ ਜ਼ਿੰਦਗੀ ਮੈਂ ਇਹ ਕੋਸ਼ਿਸ਼ ਕਰਦਾ ਹੀ ਰਹੂੰਗਾ ਕਿ ਵੱਧ ਤੋਂ ਵੱਧ ਸਿੱਖ ਧਰਮ ਨਾਲ ਮੈਂ ਅਤੇ ਗੁਰਬਾਣੀ ਨਾਲ ਬੱਚਿਆਂ ਨੂੰ ਜੋੜ ਸਕਾਂ, ਕਿਉਂਕਿ ਸਾਡੇ ਪਿਤਾ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਰਾ ਸਰਬੰਸ ਵਾਰਿਆ, ਸਾਡੇ ਲਈ ਵਾਰਿਆ, ਹੋਰ ਕਿਸੇ ਲਈ ਨਹੀਂ ਵਾਰਿਆ। ਅਤੇ ਆਪਣਾ ਵੀ ਫਰਜ਼ ਬਣਦਾ ਕਿ ਆਪਣੇ ਸਿੱਖ ਇਤਿਹਾਸ ਬਾਰੇ ਆਪਣੇ ਬੱਚਿਆਂ ਨੂੰ ਜਾਣੂ ਕਰਵਾਈਏ।
ਮੈਂ ਕਦੇ ਬੋਲਿਆ ਨਹੀਂ ਗਾ, ਪਰ ਮੈਨੂੰ ਹੁਣ ਕੋਸ਼ਿਸ਼ ਕਰਦਾ ਵੀ ਵਧੀਆ ਬੋਲ ਸਕਾਂ, ਕਿਉਂਕਿ ਔਨਲਾਈਨ ਬੋਲਣਾ ਥੋੜ੍ਹਾ ਜਿਹਾ ਟਫ ਜਿਹਾ ਲੱਗਦਾ ਆ। ਇੱਕ ਵਾਰੀ ਬੰਦੇ ਦੀ ਝਿਜਕ ਖੁੱਲ੍ਹ ਜੇ ਨਾ, ਫਿਰ ਵਧੀਆ ਬੋਲ ਲੈਂਦਾ। ਬਹੁਤ ਚਿਰ ਦਾ ਮੈਂ ਸੋਚਦਾ ਸੀ ਵੀ ਗੁਰਬਾਣੀ ਟੋਪਿਕ ਬਾਰੇ ਤੁਹਾਡੇ ਨਾਲ ਕੁਝ ਗੱਲਾਂ ਬਾਤਾਂ ਕਰਾਂ, ਤੁਹਾਡੇ ਨਾਲ ਕੁਛ ਸ਼ੇਅਰ ਕਰਾਂ। ਬਸ ਮੇਰੀ ਦਿਲ ਦੀ ਇੱਛਾ ਇਹ ਸੀਗੀ, ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਗੁਰਬਾਣੀ ਨਾਲ ਜੋੜੋ, ਵੱਧ ਤੋਂ ਵੱਧ ਸਿੱਖ ਇਤਿਹਾਸ ਬਾਰੇ ਜਾਣੂ ਕਰਵਾਓ ਕਿ ਉਹ ਜਾਣ ਸਕਣ ਆਪਣੇ ਸਿੱਖ ਇਤਿਹਾਸ ਬਾਰੇ, ਆਪਣੇ ਸ਼ਹੀਦ ਸਿੰਘਾਂ ਨੇ ਕੀ ਕੀ ਕੁਰਬਾਨੀਆਂ ਕੀਤੀਆਂ, ਆਪਣੇ ਗੁਰੂਆਂ ਨੇ ਆਪਣੇ ਲਈ ਕੀ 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 ਕੁਰਬਾਨੀਆਂ ਕੀਤੀਆਂ, ਸਭ ਆਪਣੇ ਬੱਚਿਆਂ ਨੂੰ ਦੱਸੋ। ਜੇ ਆਪਾਂ ਗੁਰਬਾਣੀ ਦੀ ਸੇਧ ਆਪਣੇ ਬੱਚਿਆਂ ਨੂੰ ਦੇਵਾਂਗੇ ਨਾ, ਤਾਂ ਉਹਨਾਂ ਦਾ ਮਾਨਸਿਕ ਅਤੇ ਬੌਧਿਕ ਵਿਕਾਸ ਇੰਨਾ ਡਿਵੈਲਪ ਹੋ ਜਾਣਾ, ਉਹ ਜ਼ਿੰਦਗੀ ਦੇ ਵਿੱਚ ਹਰ ਇੱਕ ਮੁਸੀਬਤ ਦਾ ਮੁਕਾਬਲਾ ਡਟ ਕੇ ਕਰਨਗੇ ਅਤੇ ਨੈਗੇਟਿਵਿਟੀ ਉਹਨਾਂ ਦੀ ਜ਼ਿੰਦਗੀ ਦੇ ਵਿੱਚੋਂ ਸਦਾ ਲਈ ਦੂਰ ਹੋ ਜਾਊਗੀ। ਗੁਰਬਾਣੀ ਚੜ੍ਹਦਾ ਸੂਰਜ ਆ। ਸਾਨੂੰ ਸਾਡੇ ਟਾਈਮ ਵੇਲੇ ਤਾਂ ਹੁਣ ਸਾਨੂੰ ਕੋਈ ਦੱਸਣ ਵਾਲਾ ਇੰਨਾ ਹੈ ਨਹੀਂ ਸੀਗਾ, ਪਰ ਕੋਸ਼ਿਸ਼ ਕਰਦਾ ਰਹਿੰਦਾ ਵੀ ਸਿੱਖ ਇਤਿਹਾਸ ਬਾਰੇ ਵੱਧ ਤੋਂ ਵੱਧ ਮੈਂ ਹਾਲੇ ਵੀ ਸਿੱਖ ਰਿਹਾ ਹਾਂ। ਜਿੰਨਾ ਮੈਨੂੰ ਆਉਂਦਾ ਉਸ ਤੋਂ ਮੈਂ ਬਾਹਲਾ ਵੱਡਾ ਫਿਲੋਸਫਰ ਤਾਂ ਹੈ ਨਹੀਂ ਗਾ, ਪਰ ਮੈਂ ਸਿੱਖਦਾ ਵੀ ਸਿੱਖ ਧਰਮ ਬਾਰੇ ਮੈਂ ਹਾਲੇ ਵੀ ਜਾਣਕਾਰੀ ਲੈਂਦਾ ਹੀ ਰਹਿੰਦਾ। ਆਪਣਾ ਵੀ ਫਰਜ਼ ਬਣਦਾ ਕਿ ਆਪਾਂ ਆਪਣੇ ਬੱਚਿਆਂ ਨੂੰ ਸਿੱਖ ਇਤਿਹਾਸ ਨਾਲ ਇੱਦਾਂ ਜੋੜ ਦਈਏ ਕਿ ਵੀ ਉਹ ਜ਼ਿੰਦਗੀ ਦੇ ਵਿੱਚ ਕਦੇ ਵੀ ਪਿਛਾਂਹ ਮੁੜ ਕੇ ਨਾ ਦੇਖਣ। ਬਸ ਆਹੀ ਤੁਹਾਡੇ ਨਾਲ ਮੈਂ ਗੱਲਾਂ ਕਰਨਾ ਚਾਹੁੰਦਾ ਸੀ ਕਿ ਵੀ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਗੁਰਬਾਣੀ ਨਾਲ ਜੋੜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।